ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਨਾ ਇੰਨੇ ਕੁ ਜ਼ਿਆਦਾ ਮੈਸੇਜ ਆਈ ਜਾਂਦੇ, ਓਨੇ ਮੇਰੀਆਂ ਵੀਡੀਓ ਦੀਆਂ ਤਾਰੀਫਾਂ ਦੇ ਨਹੀਂ ਆਉਂਦੇ ਜਿੰਨੇ ਮੈਨੂੰ ਆਹ ਭੌਰੀਆਂ ਦੀ ਦਵਾਈ ਦੇ ਮੈਸੇਜ ਆਈ ਜਾਂਦੇ ਨੇ ਕਿ ਭੈਣੇ, ਇਹ ਕਿਵੇਂ ਖਰੀਦ ਸਕਦੇ ਆ, ਇਹਦੇ ਨਾਲ ਫਰਕ ਪੈਂਦਾ ਕਿ ਨਹੀਂ। ਦੇਖੋ ਵੀਰੇ, ਮੈਂ ਇਹ ਦਸ ਸ਼ੀਸ਼ੀਆਂ ਮੰਗਵਾਈਆਂ ਸੀ, ਜਿੱਥੇ ਜਿੱਥੇ ਮੈਂ ਭਿਜਵਾਉਣੀਆਂ ਸੀ ਸਾਰੀਆਂ ਭਿਜਵਾਤੀਆਂ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਜਾਣਕਾਰਾਂ ਨੂੰ, ਤੇ ਆਹ ਇੱਕ ਲਾਸਟ ਸ਼ੀਸ਼ੀ ਮੇਰੇ ਕੋਲ ਬਚੀ ਹੈ। ਇਹ ਮੇਰੇ ਭਾਣਜੇ ਤੇ ਭਾਣਜੀ ਦੀ ਆ, ਉਹਨਾਂ ਨੇ ਛੁੱਟੀਆਂ ਕਰਕੇ ਸਾਡੇ ਕੋਲ ਹੀ ਆਉਣਾ ਹੈ, ਤਾਂ ਕਰਕੇ ਮੈਂ ਰੱਖੀ ਬੈਠੀ ਹਾਂ ਵੀ ਚਲੋ ਉਹਨਾਂ ਦੇ ਮੈਂ ਹੀ ਲਾ ਦਿਆ ਕਰੂੰ। ਤਾਂ ਮੈਂ ਸਕਰੀਨ ਦੇ ਉੱਪਰ ਜੋ ਨੰਬਰ ਦੇ ਰਹੀ ਹਾਂ ਨਾ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਆਰਡਰ ਕਰ ਸਕਦੇ ਹੋ, ਕਿਉਂਕਿ ਉਹਨਾਂ ਦਾ ਕੋਈ ਇੰਸਟਾਗ੍ਰਾਮ ਦਾ ਪੇਜ ਨਹੀਂ ਹੈਗਾ। ਪਹਿਲੀ ਗੱਲ ਤਾਂ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਉਹਨਾਂ ਦਾ ਤਾਂ ਇੱਕ ਨੰਬਰ ਹੀ ਹੈ, ਕਿਉਂਕਿ ਸਾਨੂੰ ਵੀ ਦਸ ਹੀ ਪਈ ਸੀ, ਸਾਨੂੰ ਵੀ ਨੰਬਰ ਹੀ ਮਿਲਿਆ ਸੀ ਜਦੋਂ ਅਸੀਂ ਮੰਮੀ ਵਾਸਤੇ ਮੰਗਵਾਈ ਸੀ। ਤੇ ਉਸ ਤੋਂ ਬਾਅਦ ਜਦੋਂ ਮੰਮੀ ਦੀਆਂ ਸੈੱਟ ਹੋ ਗਈਆਂ ਭੌਰੀਆਂ, ਉਸ ਤੋਂ ਬਾਅਦ ਸਾਨੂੰ ਕਿੰਨੇ ਜਣਿਆਂ ਨੇ ਹੋਰ ਕਹਿਤਾ, ਫਿਰ ਮੈਂ ਇੱਕ ਜਗ੍ਹਾ ਹੀ ਦਸ ਸ਼ੀਸ਼ੀਆਂ ਮੰਗਵਾ ਲਈਆਂ ਸੀ ਕਿ ਚਲੋ ਇੱਥੋਂ ਮੈਂ ਹੀ ਭਿਜਵਾ ਦੂੰ ਉਹਨਾਂ ਨੂੰ, ਥਾਂ ਥਾਂ ਤੇ ਭੇਜਣੀ ਔਖੀ ਹੈ। ਤਾਂ ਤੁਸੀਂ ਇਸ ਸਕਰੀਨ ਤੇ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਨਾ ਇਹਨਾਂ ਤੋਂ ਇਹ ਦਵਾਈ ਮੰਗਵਾ ਸਕਦੇ ਹੋ। ਮਤਲਬ ਚਾਰ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਪੂਰਾ ਫਰਕ ਪੈ ਜਾਊਗਾ ਇਹਦੇ ਨਾਲ। ਉਹ ਪਹਿਲਾਂ ਸੌਫਟ ਹੋਣਗੀਆਂ, ਸੌਫਟ ਹੋ ਕੇ ਫਿਰ ਉਹ ਨਿਕਲ ਜਾਣਗੀਆਂ, ਨਿਕਲ ਕੇ ਫਿਰ ਉਸ ਜਗ੍ਹਾ ਤੇ ਨਵਾਂ ਮਾਸ ਭਰ ਜਾਊਗਾ। ਕੋਈ ਇਹਦਾ ਪੇਨ ਨਹੀਂ ਹੁੰਦਾ, ਸਿਰਫ ਕੀੜੀਆਂ ਜਿਹੀਆਂ ਲੜਦੀਆਂ ਨੇ। ਤੇ ਤੁਸੀਂ ਬਸ ਇਹ ਦਵਾਈ ਨੂੰ ਰੂੰ ਦੇ ਫੰਬੇ ਨਾਲ ਲਾ ਕੇ ਭੌਰੀਆਂ ਦੇ ਉੱਪਰ ਤੇ ਉੱਪਰ ਦੀ ਇਹੋ ਜਿਹੀ ਪੱਟੀ ਬੰਨਣੀ ਆ ਜਿਹਦੇ ਵਿੱਚੋਂ ਹਵਾ ਕ੍ਰਾਸ ਨਾ ਹੋਵੇ। ਕਹਿਣ ਦਾ ਮਤਲਬ ਇਹ ਆ ਕਿ ਸਿਰਫ ਗਰਮਾਹਟ ਦੇਣੀ ਆ ਵੱਧ ਤੋਂ ਵੱਧ। ਤੁਸੀਂ ਸਵੇਰ ਵੀ ਲਾ ਸਕਦੇ ਹੋ, ਸ਼ਾਮ ਤੱਕ ਰੱਖ ਲਿਓ, ਰਾਤ ਨੂੰ ਪੈਣ ਲੱਗੇ ਲਾ ਲਓ, ਸਵੇਰ ਤੱਕ ਰਹਿ ਜੂਗੀ ਜਿੰਨਾ ਚਿਰ ਤੁਹਾਡੇ ਪੱਟੀ ਰਹੂਗੀ। ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਯੂਜ਼ ਕਰ ਸਕਦੇ ਹੋ। ਮੈਂ ਸਕਰੀਨ ਤੇ ਨੰਬਰ ਲੈ ਮਤਲਬ ਦੇ ਰਹੀ ਹਾਂ ਇਹਨਾਂ ਦਾ, ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ। ਤੇ ਮੈਨੂੰ ਇੰਨੇ ਮੈਸੇਜ ਰਿਪਲਾਈ ਕਰਨੇ ਬਹੁਤ ਔਖੇ ਆ, ਤਾਂ ਮੈਂ ਇਹ ਵੀਡੀਓ ਤੁਹਾਡੇ ਸਾਰਿਆਂ ਲਈ ਵੈਸੇ ਹੀ ਬਣਾਤੀ। Thank you.